ਹੈਲੋ ਸਤਿ ਸ਼ਕਾਲ ਦੇਸ਼ ਪ੍ਰਦੇਸ਼ ਵਿੱਚ ਬੈਠੇ ਸਾਰੇ ਭੈਣ ਭੈਣ ਭਰਾਵਾਂ ਨੂੰ ਡਾਕਟਰ ਬੈਂਸ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਜ ਸਾਡੇ ਹਿੰਦੁਸਤਾਨ ਦੇ ਟੂਰ ਮੁਤਾਬਕ ਅਸੀਂ ਅਲੱਗ-ਅਲੱਗ ਯਾਤਰਾਵਾਂ ਕੀਤੀਆਂ ਹਿਮਾਚਲ ਹਰਿਆਣਾ ਦਿੱਲੀ ਨੌਰਥ ਇੰਡੀਆ ਦੇ ਸਾਰੇ ਟੂਰ ਕਰਨ ਤੋਂ ਧਾਰਮਿਕ ਸਥਾਨਾਂ ਦੇ ਯਾਤਰਾ ਕਰਨ ਤੋਂ ਬਾਅਦ ਤੇ ਅਸੀਂ ਇੱਕ ਇਹੋ ਜਿਹਾ ਬਹੁਤ ਹੀ ਖਾਸ ਇਨਸਾਨ ਦੇ ਘਰ ਆਏ ਹਾਂ ਜਿਹੜੇ ਦਿਲੋਂ ਸਾਨੂੰ ਪਿਆਰ ਕਰਦੇ ਸੀ ਬਹੁਤ ਬਾਰ ਇਹਨਾਂ ਨੇ ਸਾਨੂੰ ਇਨਵਾਈਟ ਕੀਤਾ ਸਵੱਬ ਨਹੀਂ ਮਿਲੇ ਆ ਬਣਿਆ ਅੱਜ ਅਸੀਂ ਜਲੰਧਰ ਜਲੰਧਰ ਤੋਂ ਢਿਲਮਾ ਢਿਲਮਾ ਤੋਂ ਕਪੂਰਥਲਾ ਰੇਲ ਕੋਚ ਫੈਕਟਰੀ ਤੇ ਸ਼ਾਹਕੋਟ ਦਾ ਟੂਰ ਕਰਾਂਗੇ ਤੇ ਸਾਡਾ ਹੁਣ ਰਾਤ ਦਾ ਸਮਾਂ ਹੋ ਗਿਆ ਪਰ ਅਸੀਂ ਫਿਰ ਵੀ ساری ਰਾਤ ਚੱਲੀ ਜਾਣਾ ਕਿਉਂਕਿ ਦਿਨ ਸਾਡੇ ਕੋਲ ਥੋੜੇ ਆ ਅਸੀਂ ਵਾਪਸੀ ਦਾ ਸਮਾਂ ਹੈ ਤੇ ਅੱਜ ਅਸੀਂ ਜਿਨ੍ਹਾਂ ਦਾ ਬੜੇ ਪਿਆਰ ਨਾਲ ਸੀ ਨਾਮ ਰੱਖਿਆ ਨੀਟੂ ਸ਼ਟਰਨ ਵਾਲਾ ਤੇ ਵਾਜੀ ਦਾ ਨਾਮ ਵੈਸੇ ਰਾਜਕਮਾਰ ਜੀ ਆ ਤੇ ਰੇਲਵੇ ਦੇ ਵਿੱਚ ਇੰਜੀਨੀਅਰ ਨੇ ਬਹੁਤ ਅੱਛੇ ਇਨਸਾਨ ਨੇ ਬੜੇ ਅੱਛੀ ਫੈਮਿਲੀ ਆ ਛੋਟੇ ਛੋਟੇ ਉਹਨਾਂ ਦੇ ਬੱਚੇ ਆ ਬੜੇ ਪਿਆਰੇ ਆ ਬੱਚੇ ਦੋਤਾ ਤੇ ਪੋਤਾ ਦੋਤਾ ਤੇ ਪੋਤੀ ਇਹ ਬੇਟਾ ਕਿ ਬੇਟੀ ਆ ਬੇਟੀ ਇਹ ਬੇਟਾ ਇਹ ਬੇਟਾ ਹੈ ਦੋਤਾ ਤੇ ਪੋਤੀ ਤੇ بڑے ਬੱਚੇ ਪਿਆਰੇ ਆ ਬੱਚਿਆਂ ਨਾਲ ਤੁਹਾਨੂੰ ਮੁਲਾਕਾਤ ਕਰਾਣੇ ਆ ਤੇ ਆਓ ਬਣੇ ਰਹੋ ਮੇਰੇ ਪਿਆਰੇ ਯਾਰ ਚੈਨਲ ਦੇਸ਼ ਪਰਦੇਸ ਟੂਰ ਬੇਤਨੀ ਦੇ ਨਾਲ ਬਹੁਤ ਹੀ ਪਿਆਰ ਭਰੀ ਸਤਿਕਾਰ ਡਾਕਟਰ ਬੈਂਸ ਚਲੋ ਅਸੀਂ ਛੋਟੇ ਜਿਹੜੇ ਪਿਆਰੇ ਪਿਆਰੇ ਫਲਾਵਾੜੀ ਛੋਟੇ ਬੱਚਿਆਂ ਨਾਲ ਤੁਹਾਨੂੰ ਮੁਲਾਕਾਤ ਕਰਾ ਰਹੇ ਨੇ ਮੈਨੂੰ ਤਾਂ ਬੜੇ ਪਿਆਰੇ ਲੱਗਦੇ ਨੇ ਆ ਇੱਕ ਬੱਚਾ ਬੈਠਾ ਆ ਕੀ ਨਾਮ ਹੈ ਜੀ ਤੁਹਾਡਾ ਹੈਲੋ ਕੈਰਾ ਸਤਿ ਸ਼ਕਾਲ

आपका नाम क्या है जी हमारा नाम है प्रियांक। प्रियांक जी आप कहाँ से आए हो हम शिमले से आए हैं शिमला में काफी गर्मी है अभी ठंडी पड़ रही है विंटर सीजन तो पता नहीं बर्फ पड़ेगी, पड़ेगी अभी बर्फ नहीं है हमने भी शिमला घूमने आना है तो आपका एड्रेस कहाँ है अगर आप आए तो चाय पिलाओगे लाओगे नहीं

ਜੋ ਵੀ ਕਰਵਾਈ ਸੀ ਨਾ ਹੁਣ ਮੈਨੂੰ ਕੋਈ ਵੀ ਸੁਣਾ ਦੋ ਜਾਨੀ ਜਾਨੀ ਬੰਸਾ ਦੇ ਜਰੂਰ ਆਪ ਸੁਣਾ ਦੋ ਇਹ ਨੂੰ ਆਪ ਕੋਤੀ ਉਹ ਤੂੰ ਤਾਂ ਜੋਨੀ ਵਾਲੀ ਰਟਈ ਹੋਈ ਹੈ ਜਾਨੀ ਜਾਨੀ ਇਹ ਟਿੰਗ 슈ਗਰ ਚੈਲਿੰਗ ਲਾਈਨ ਹਿੰਦੀ ਕੀ ਕੋਈ ਆਪਕੇ ਮਾਂ ਉਹ ਕਲਾਪਿੰਗ ਕਰੋ ਬਈ ਬੈਰ ਵੀ ਕਰੋ ਬੈਰ

रिया खुबाने रे रोपल्त शाड़ा ओ बस बात हो बात हो वहीं खा बोखा मेरे करीब है तू तो इसके बाद मैं करा नहीं अब बहुत अच्छा क्लैपिंग करोगे यार क्या बोला क्या बोला करता है यार क्या बोला क्या बोला आप भी सुना दो आप भी ज़िंदगी सोनी क्या ਇਲੂ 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 ਬੋਲਦਾ ਕਿਦਾ ਕਰੋ ਇਲੂ ਇਹ ਗਾਣਾ ਗਾਣਾ ਕੌਨਸਾ ਗਾਣਾ ਬਤਾ ਦਦੂ ਇਲੂ ਇਲੂ ਜੇ ਮਿਰਚੇ ਕਿਦਾ ਬਹੁਤ ਹੀ ਬਹੁਤ ਹੀ ਪਿਆਰੇ ਬਹੁਤ ਹੀ ਪਿਆਰੇ ਬੱਚੇ ਤੁਸੀਂ ਅਕਸਰ ਬੱਚਿਆਂ ਦਾ ਇੱਕ ਨਾ ਸਾਡੇ ਟਾਈਮ ਟੀਵੀ ਚ ਪ੍ਰੋਗਰਾਮ ਆਉਣਾ ਹੁੰਦਾ ਸੀ ਚਿਲ ਬਲਤਾਰੇ ਬੱਚਿਆਂ ਦਾ ਪ੍ਰੋਗਰਾਮ ਆਂਦਾ ਸੀ ਬੜੇ ਪਿਆਰੇ ਕਿਊਟ ਬੱਚੇ ਨੇ ਇਹ ਵੀ ਬੜੇ ਪਿਆਰੇ ਬੱਚੇ ਨੇ ਤੇ ਮੈਂ ਹੁਣ ਜਿਨ੍ਹਾਂ ਨੂੰ ਅਕਸਰ ਅਕਸਰ ਅਮਰੀਕਾ ਕੈਨੇਡਾ ਦੀ ਧਰਤੀ ਤੇ ਯਾਦ ਕਰਦਾ ਰਹਿੰਦਾ ਨਾ ਤਾਂ ਸੀ ਵੈਸੇ ਭਾਜੀ ਦਾ ਰਾਜkumar ਜੀ ਤੇ ਇੰਜੀਨੀਅਰ ਨੇ ਹੈ ਜੇ ਰੇਲ ਕੋਚ ਫੈਕਟਰੀ ਚ ਤੇ ਅਸੀਂ ਇਹਨਾਂ ਦਾ ਨਾਮ ਪਿਆਰ ਤੇ ਨਾਲ need to shutter ਵਾਲਾ ਰੱਖਿਆ ਵੋਟਾਂ ਵਾਲੀ ਗੱਲ ਕੋਈ ਨਹੀਂ ਉਹ need to shutter ਵਾਲੇ ਨਹੀਂ ਆ ਇਹਨਾਂ ਨੂੰ ਵੈਰੀ ਨਾਈਸ ਓਕੇ ਇਹ ਵੀ ਤਾਂ ਦੱਸਦੇ ਕੋਨਸੀ ਕੰਟਰੀ ਨੇ ਉਹ ਯੂਕੇ ਦੇ ਅੰਦਰ ਹੈ ਦਾ ਆਪਣਾ ਪੰਜਾਬੀ ਹੈ ਓਕੇ ਕੀ ਨਾਮ ਹੈ ਇਸਕਾ ਚਪਤੀ ਉਸਤਾ ਨੂੰ ਦੇਣਾ ਵੈਰੀ ਗੁੱਡ ਸਰਚ ਕਰ ਲੈਣਾ ਚਾਰੋ ਚਲੋ ਜੀ ਇਹ ਹੈ ਬਹੁਤ ਹੀ ਆਏ ਜਿੱਥੇ ਦਾ ਤੂੰ ਦੱਸ ਬਹੁਤ ਹੀ ਬਹੁਤ ਹੀ ਪਿਆਰਾ ਛੋਟਾ ਜਿਹਾ ਕਲਿੱਪ ਸਿਗਾ ਐ ਧੰਨਵਾਦ ਜੇਕਰ ਅੱਛਾ ਲੱਗਿਆ ਇਹ ਫੈਮਿਲੀ ਬਲੌਗ ਸੀ ਛੋਟਾ ਜਿਹਾ ਅਸੀਂ ਚਾਹ ਪੀ ਮੰਗੇ ਚਾਹ ਤੋਂ ਬਾਅਦ ਭਾਜੀ ਹੁਣਾਂ ਨੇ ਪ੍ਰਸ਼ਾਦੇ ਵੀ ਤਿਆਰ ਕੀਤੇ ਨੇ ਇਹਨਾਂ ਦੇ ਪ੍ਰਸ਼ਾਦੇ ਵੀ ਛੱਕ ਕੇ ਜਾਣਾ ਅਗਲਾ ਟੂਰ ਵੀ ਆ ਤੇ ਜੇਕਰ ਅੱਛਾ ਲੱਗਿਆ ਤੁਹਾਨੂੰ ਹਿੰਦੁਸਤਾਨ ਦੀ ਧਰਤੀ ਤੇ ਮੈਂ ਤੁਹਾਨੂੰ ਪਹਿਲਾਂ ਵੀ ਵਿਦੇਸ਼ਾਂ ਦੀ ਧਰਤੀ ਤੇ ਦੱਸਦਾ ਸੀ ਤੇ ਹਿੰਦੁਸਤਾਨ ਦੇ ਵਿੱਚ ਸਾਡੀ ਧਰਤੀ ਦੀ ਇਹੀ ਪੱਲੇ ਆਇਆ ਆਉ ਭਗਤ ਕਰਨਾ ਰਿਸਪੈਕਟ ਕਰਨੀ ਖਿੱਚ-ਖਿੱਚ ਕੇ ਅਗਲੇ ਨੂੰ ਖਾਣਾ ਖਰਾਣਾ ਚਾ ਫਲਾਣਾ ਇਹ ਬਾਹਰਲੇ ਆ ਵਿਦੇਸ਼ਾਂ ਦੇ ਵਿੱਚ ਨਹੀਂ ਆ ਇੱਥੇ ਹੀ ਰਿਸਪੈਕਟ ਆ ਸਾਡੀ ਤੇ ਮੈਂ ਬਹੁਤ ਦਿਲੋਂ ਧੰਨਵਾਦੀ ਆ ਬਹੁਤ-ਬਹੁਤ ਭਾਜੀ ਆਪ ਜੀ ਦਾ ਦਿਲ ਤੋਂ ਧੰਨਵਾਦ ਤੇ ਆਪ ਜੀ ਦਾ ਵੀ ਜੋ ਸਾਰੇ ਮੇਰੇ ਚੈਨਲ ਨਾਲ ਜੁੜੇ ਹੋ ਤਾਂ ਆਪ ਜੀ ਦਾ ਵੀ ਧੰਨਵਾਦ ਬਣੇ ਰਹੋ ਪਿਆਰੇ ਜੇ ਚੈਨਲ ਦੇਸ਼ ਪ੍ਰਦੇਸ਼ ਟੂਰ ਬੇ ਤਿਰਮੀ ਦੇ ਨਾਲ ਜੇ ਅਗਰ ਅੱਛਾ ਲੱਗਿਆ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਆਪਣੇ ਸ਼ਹਿਰ ਦਾ ਨਾਮ ਤੇ ਕੰਟਰੀ ਦਾ ਨਾਮ ਤੇ ਆਪਣਾ ਨਾਮ ਜ਼ਰੂਰ ਲਿਖਿਓ ਇੱਕ ਅਸੀਂ ਲੱਕੀ ਡਰਾ ਕੱਢਨੇ ਆ ਤੇ ਫੋਨ ਨੰਬਰ ਵੀ ਸ਼ਾਇਰ ਲਿਖ ਦਿਓ ਤੇ ਸ਼ਾਇਦ ਹੋ ਸਕਦਾ ਤੁਹਾਡਾ ਵੀ ਲੱਕੀ ਡਰਾ ਚ ਨਾ ਆ ਜਾਵੇ ਜਿਸ ਕੰਟਰੀ 'ਚ ਤੁਸੀਂ ਬੈਠੇ ਹੋ ਉਸ ਕੰਟਰੀ ਦੇ 200 ਜੇ ਤੁਸੀਂ ਯੂਰਪ ਚੋਂ ਤੱਕ 200 ਯੂਰੋ ਮਿਲੇਗਾ ਜੇ ਤੁਸੀਂ ਅਮਰੀਕਾ ਕੈਨੇਡਾ ਦੇ ਵਿੱਚ 200 ਡਾਲਰ ਮਿਲੂਗੇ ਜੇਕਰ ਤੁਸੀਂ ਇੰਡੀਆ ਦੇ ਵਿੱਚ ਆ ਤੁਹਾਨੂੰ 5000 ਰੁਪੀ ਮਿਲੂਗੇ ਜੇਕਰ ਤੁਹਾਡਾ ਲੱਕੀ ਟਰਾ ਮਿਲ ਗਿਆ ਉਹ ਮਿਲ ਗਿਆ ਆਪਣੀ ਕੰਟਰੀ ਫੋਨ ਨੰਬਰ ਤੇ ਆਪਣਾ ਨਾਮ ਜਰੂਰ ਰੱਖਿਓ ਇਹਨਾਂ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਆਜਾਜ਼ ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਖੱਟੇ शरारती आदमी को क्या मिलेगा मेरा नाम है ट्रिलियंस में ट्रिलियंस में खेलता हूं मैं शिमला से मैं शिमला से हूं वैसे और मेरा नाम है अरे क्या यार बात ही बोलता है बोल भी ये मेरी बहन है मैं इसको बहुत मारता हूं नहीं इसका लेवल पेन सब भी पाइडस में चल रहा है मेरा लेवल अभी ट्रिलियनों में चल रहा है तू यहां पे बैठ ਆਖਿਰ ਵਿੱਚ ਇੱਕ ਫਿਰ ਬੇਨਤੀ ਜੇਕਰ ਤੁਸੀਂ ਚਾਹਦੇ ਹੋ ਦੇਸ਼ ਪਰਦੇਸ਼ ਵਿੱਚ ਆ ਵਧੀਆ-ਵਧੀਆ ਜਗ੍ਹਾ ਖੂਬਸੂਰਤ ਜਗਾਂ ਦੇ ਆਨੰਦ ਮਾਣਨੇ ਧਾਰਮਿਕ ਸਥਾਨਾਂ ਗੁਰਦੁਆਰਿਆਂ ਜਾਂ ਹੋਰ ਅੱਛੇ ਲੋਕਾਂ ਨਾਲ ਮੇਲ-ਮਲਾਪ ਤੇ ਅੱਛੇ ਲੋਕਾਂ ਨਾਲ ਗੱਲਬਾਤ ਕਰਨ ਲਈ ਤੇ ਬਣੇ ਰਹੋ ਮੇਰੇ ਪਿਆਰੇ ਜੇ ਚੈਨਲ ਦੇਸ਼ ਪਰਦੇਸ਼ ਟੂਰ ਵਿਦਵੀ ਦੇ ਨਾਲ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਲਿਖਿਓ ਆਪਣੇ ਦੇਸ਼ ਦਾ ਤੇ ਆਪਣਾ ਨਾਮ ਕੰਟਰੀ ਦਾ ਜ਼ਰੂਰ ਲਿਖਿਓ ਤੇ ਲਾਸਟ ਵਿੱਚ ਸਬਸਕ੍ਰਾਈਬ ਜਰੂਰ ਕਰਿਓ ਮੈਂ ਆਪਦੀ ਦਾ ਦਿਲੋਂ ਤਨਵਾਦੀ ਹੋਵਾਂਗਾ ਤਨਵਾਦ ਡਾਕਟਰ ਬੈਂਸ ਸਤਿ ਸ਼੍ਰੀ ਅਕਾਲ